ਰਾਤ ਨੂੰ ਲੜਾਈ ਜੀ, ਸਾਨੂੰ ਪਤਾ ਨਹੀਂ ਸੀ, ਸੁੱਤੇ ਪਏ ਸੀ। 12:30 ਵਜੇ ਦਾ ਟਾਈਮ ਹੈ। 12:30 ਵਜੇ ਮੈਂ ਨਾ ਬਾਥਰੂਮ ਕਰਕੇ ਤੇ ਮੈਂ ਕਿਤੇ ਬਾਹਰ ਮਾੜੀ ਜਿਹੀ ਉਰੇ ਨੂੰ ਹੋਈ ਆ, ਇਹਨੇ ਬੰਦੇ ਨੇ ਨਾਲ ਦੀ ਨਾਲ ਹੀ ਦੋ ਗਮਲੇ ਮਾਰੇ ਚੱਕ ਕੇ।
ਕਿੱਥੋਂ?
ਆ ਛੱਤ ਤੋਂ, ਨਾਲ ਹੀ ਛੱਤ ਹੈਗੀ ਆ।
ਹਾਂ।
ਉਥੋਂ ਮਾਰ ਕੇ।
ਇੱਥੋਂ ਚੱਕੇ ਗਮਲੇ?
ਹਾਂਜੀ, ਉਹ ਪਿੱਛੇ ਚੱਕੇ ਆ ਪਿੱਛੋਂ।
ਜੀ।
ਹਾਂਜੀ, ਉਹਨੇ ਪਿੱਛੇ ਚੱਕੇ ਆ। ਉਹਨੇ ਜਦੋਂ ਮੈਂ ਇੱਧਰੋਂ ਆਈ ਤੇ ਨਾਲ ਦੀਆਂ ਨਾਲ ਹੀ ਆਹ ਇੱਟਾਂ ਘੁਮਾਤੀਆਂ ਹੈਗੀਆਂ। ਮੈਨੂੰ ਮੁੰਡਾ ਕਹਿੰਦਾ, ਮੰਮੀ ਕੀ ਗੱਲ ਹੋ ਗਈ? ਮੈਂ ਆਖਿਆ ਵੀਰੇ, ਮੈਂ ਚੁੱਪ ਕਰੀ, ਮੈਂ ਕਿਹਾ ਵੀ ਕਿਤੇ ਇਹਨੂੰ ਨਾ ਕਹਿੰਦਾ ਇਹ ਵੇਖਿਆ ਉਹਨੇ ਉੱਠ ਕੇ ਤੇ ਜਦੋਂ ਇੱਟਾਂ ਬਰਸਣ ਲੱਗ ਗਈਆਂ, ਫਿਰ ਇੱਟਾਂ ਬਰਸੀਆਂ, ਮੁੰਡਾ ਉੱਤੇ ਚੜ ਗਿਆ ਕੋਠੇ ਤੇ। ਕੋਠੇ ਤੇ ਮੁੰਡੇ ਨੇ ਵੀਡੀਓ ਬਣਾਈ ਹੈ। ਵੀਡੀਓ ਬਣਾ ਕੇ ਮੈਂ ਮਗਰੇ ਮੈਂ ਚੜ ਗਈ ਤੇ ਜੀ ਕੱਲਾ ਕੱਛਾ ਪਾਇਆ ਹੈਗਾ, ਐ ਪੈ ਗਿਆ ਜਿਵੇਂ ਮਰੇ ਕੁੱਤੇ ਵਾਂਗੂ ਵੀ ਇਹਦੇ 'ਚ ਜਾਨ ਹੀ ਹੈ ਨਹੀਂ। ਐ ਪੈ ਗਿਆ। ਫਿਰ ਮੈਂ ਕਿਹਾ ਕਿਤੇ ਮੁੰਡਾ ਨਾ ਕੋਈ ਸਾਡਾ ਮਾਰ ਦੇ। ਪੰਜਵੇਂ ਮਹੀਨੇ ਦੀ 15 ਤਰੀਕ ਦੀ ਮੇਰੀ ਦਰਖਾਸਤ ਦਿੱਤੀ ਹੋਈ ਵੀ ਹੈ ਜੀ। ਮੈਂ ਗਈ ਉੱਥੇ, ਉੱਥੇ ਜਾ ਕੇ ਤੇ ਉਹ ਕਹਿਣ ਲੱਗੇ ਕੋਈ ਨਹੀਂ, ਮੈਨੂੰ ਇਹਨੇ ਵੀ ਪ੍ਰਧਾਨ ਨੇ ਭੇਜਿਆ ਸੀਗਾ। ਉਹ ਕਹਿੰਦੇ ਤੁਸੀਂ ਜਾਓ, ਮੇਰਾ ਨਾਂ ਲੈ ਦਿਓ। ਤੇ ਜੀ ਉਹਨਾਂ ਨੇ ਮੈਨੂੰ ਉਹ ਬਿਠਾ ਕੇ ਤੇ ਇਹਨਾਂ ਕਰਕੇ ਤੇ ਦੋ ਮੇਰੀਆਂ ਦਰਖਾਸਤਾਂ ਲੈ ਕੇ ਤੇ ਇਹਨਾਂ ਨੇ ਮੈਂ ਕਹਿੰਦਾ ਉੱਧਰ ਫੜਾ ਦਿੰਦੇ ਆ। ਮੁੜ ਕੇ ਉਹਨੂੰ ਬਿਠਾ ਕੇ ਤੇ ਮੈਨੂੰ ਉਹਨਾਂ ਨੇ ਜੀ ਉਹ ਉੱਥੇ ਬਿਠਾਤਾ, ਉਹ ਪਰਲੇ ਪਾਸੇ ਛਤੜੇ ਜਿਹੇ ਕੋਲੇ ਬਿਠਾ ਕੇ ਤੇ ਇਹਨਾਂ ਕੋਲੇ ਕੋਈ ਬਾਣੀਆ ਆਇਆ ਕਿ ਕੌਣ ਆਇਆ ਮੈਨੂੰ ਨਹੀਂ ਪਤਾ ਹੈਗਾ, ਵੀ ਮੰਡੀ ਦਾ ਹੀ ਆਇਆ ਹੋਊਗਾ। ਇਹ ਨਾ ਕਹਿੰਦੇ ਵੀ ਅਸੀਂ ਮਾਤਾ ਆਉਂਦੇ, ਤੂੰ ਬੈਠ ਤੇ ਜਾ ਕੇ ਜੀ ਅੱਧਾ ਘੰਟਾ ਇਹ ਆਏ ਨਹੀਂ। ਇਹਨਾਂ ਨੇ ਬਈ ਆਪਾਂ ਨੂੰ ਪਤਾ ਨਹੀਂ, ਇਹ ਆਂਹਦੀ ਵੀ ਅਸੀਂ ਪੈਸੇ ਦਿੰਦੇ ਆ। ਹੁਣ ਸਾਨੂੰ ਨਹੀਂ ਪਤਾ ਵੀ ਦਿੰਦੇ ਆ ਕਿ ਨਹੀਂ ਦਿੰਦੇ। ਇਹਨੇ ਇੱਕ ਵਾਰੀ ਨਹੀਂ, ਇਹਨੂੰ 15 ਸਾਲ ਹੋ ਗਏ ਸਾਨੂੰ ਤੰਗ ਕਰਦੇ ਨੂੰ, ਜਦੋਂ ਦਾ ਘਰ ਪਾਇਆ ਹੈਗਾ। ਹੈਂ, ਕੋਈ ਗੱਲ ਨਹੀਂ, ਕੋਈ ਸਾਡੇ ਨਾਲ ਬਾਤ ਨਹੀਂ ਹੈਗੀ। ਮੁੰਡਾ ਇੱਕ ਦਿਨ ਮੋਟਰਸਾਈਕਲ ਲੈ ਗਿਆ ਸੀ ਇਹਦਾ। ਮੋਟਰਸਾਈਕਲ ਲੈ ਗਿਆ ਸੀ, ਮੋਟਰਸਾਈਕਲ ਤੇ ਇੱਕ ਮੇਰਾ ਪੋਤਾ ਸੀ, ਇੱਕ ਮੁੰਡਾ ਗੁਆਂਢੀ ਦਾ ਹੋਰ ਸੀ, ਉਹ ਲੈ ਕੇ ਉਹ ਡਿੱਗ ਪਏ। ਜੇ ਇਹਦੇ ਮੋਟਰ ਦਾ ਹੈਂਡਲ ਕੋਈ ਮਾੜਾ ਮੋਟਾ ਹੋ ਗਿਆ ਖਰਾਬ, ਖਰਾਬ ਹੋ ਗਿਆ, ਮੁੰਡੇ ਨੇ ਮੇਰੇ ਨੇ ਭਲਦੀ ਉਹ 'ਚ 200, 1000 ਲੱਗਿਆ ਕਿ 1500 ਲੱਗਿਆ, ਮੁੰਡੇ ਨੇ ਮੇਰੇ ਨੇ ਉਹ ਸਹੀ ਕਰਾਤਾ। ਸਹੀ ਕਰਾ ਕੇ ਮੋਟਰਸਾਈਕਲ ਦਾ। ਹੁਣ ਜਦੋਂ ਸਾਡਾ ਮੋਟਰਸਾਈਕਲ ਲੰਘਦਾ ਉਦੋਂ, ਜੇ ਅਸੀਂ ਕੁੰਡਾ ਖੜਕਾਉਂਦੇ ਉਦੋਂ ਇਹ ਉਹ ਨਾਲ ਦੀ ਨਾਲ ਗਾਲਾਂ ਕੱਢਦਾ। ਹੁਣ ਮੈਂ ਤੁਹਾਨੂੰ ਗਾਲਾਂ ਕੀ ਦੱਸਾਂ, ਜੇ ਮੈਂ ਗਾਲਾਂ ਕੱਢੀਆਂ ਦੱਸੀਆਂ ਨਾ ਤੇ ਤੁਸੀਂ ਕਹੋਗੇ ਵੀ ਭੈਣ ਜੀ ਨੰਗੀ ਹੋ ਗਈ। ਇਹਨੇ ਸਾਨੂੰ ਇੰਨਾ ਲਫ਼ਜ਼ ਗੰਦੇ ਗੰਦੇ ਬੋਲਦਾ ਹੈਗਾ।
ਕੀ ਕੁਛ ਕਹਿੰਦਾ?
ਐ ਕਹੂਗਾ ਤੇ ਬੁੜੀਆਂ ਦੇ ਤੁਹਾਡੀ ਗਲੀ ਦੀਆਂ ਸਾਰੀਆਂ ਟੈਕਸੀਆਂ ਹੈਗੀਆਂ, ਹੈਂ, ਤੁਸੀਂ ਭੈਣ ਚੋਦੀਆਂ ਲੁੱਚੀਆਂ ਹੈਗੀਆਂ, ਲੰਡ ਲੈਣੀਆਂ ਹੈਗੀਆਂ, ਫਲਾਨੀਆਂ ਲੈਣੀਆਂ ਹੈਗੀਆਂ, ਹੈਂ। ਤੇ ਰਾਤ ਰਾਤ ਜੀ ਫਿਰ ਆਪਾਂ ਕਹਿ ਕੇ ਨਹੀਂ ਮੁੱਕਰਦੇ। ਮੈਂ ਕਿਹਾ ਤੂੰ ਬਾਹਰ ਆ, ਦਾਤੀ ਲੈ ਕੇ ਵੱਢਾਂ ਤੇਰਾ ਮੈਂ। ਹੈਂ, ਤੇ ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰਦੀ। ਪੁਲਿਸ ਵਾਲਿਆਂ ਕੋਲ ਸਾਡੇ ਉਹਨਾਂ ਨੇ ਫੋਨ ਅਸੀਂ ਕੀ ਕੀਤਾ ਸੀਗਾ, ਉਹ ਕਹਿੰਦੇ ਅਸੀਂ ਭੈਣ ਜੀ ਭੇਜਦੇ ਹੈਗੇ ਆ। ਉਹਨਾਂ ਨੇ ਕਿਹਾ, ਨਾਲ ਦੀ ਨਾਲ ਮੇਰੇ ਕੋਲ ਦੋ ਵਾਰੀ ਪੁਲਿਸ ਵਾਲਿਆਂ ਦਾ ਫੋਨ ਆ ਗਿਆ। ਕਹਿੰਦੇ ਭੈਣ ਜੀ ਵੀ ਕੀ ਗੱਲ ਹੋ ਗਿਆ ਕਰਕੇ, ਤੇ ਕਹਿੰਦੇ ਅਸੀਂ ਬੰਦਿਆਂ ਨੂੰ ਭੇਜਦੇ ਆ। ਉਹ ਕਹਿੰਦੇ ਵੀ ਅਸੀਂ ਆਖਿਆ ਚੱਲ ਕੋਈ ਆਉਂਦੇ। ਅਸੀਂ 3:30 ਵਜੇ ਤੱਕ ਅਸੀਂ ਗਲੀ ਦੇ ਵਿੱਚ ਬੈਠੇ ਰਹੇ ਹੈਗੇ ਆ, ਮੇਰੇ ਜਵਾਕਾਂ ਨੂੰ ਲੈ ਕੇ ਵੀ ਅਸੀਂ ਘਰੇ ਸਾਡੇ ਕਿਤੇ ਫੇਰ ਡਲੇ ਡੂਲੇ ਨਾ ਮਾਰੇ। ਫਿਰ ਹੁਣ ਤੜਕੇ ਫੋਨ ਆਇਆ ਪੁਲਿਸ ਵਾਲਿਆਂ ਦਾ, ਕਹਿੰਦੇ ਵੀ ਆਖ ਬੰਦੇ ਆਏ ਨਹੀਂ। ਮੈਂ ਕਿਹਾ ਜੀ ਬੰਦੇ ਕਿੱਥੋਂ ਆਏ ਆ? ਤੁਸੀਂ ਰੰਡੀਆਂ ਤੀਵੀਆਂ ਦੀ ਕਿਉਂ ਨਹੀਂ ਸੁਣਦੇ ਗੇ? ਇਹ ਆਂਹਦੇ ਆ ਸਾਨੂੰ ਤਾਂ ਕਹਿੰਦੇ ਵੀ ਉਹ ਮੰਡੀ ਦਾ ਪ੍ਰਧਾਨ ਹੈਗਾ ਜਿਹੜਾ ਕੋਈ ਝਾੜੂ ਵਾਲਾ ਜਿੱਤਿਆ ਵੀ ਆ, ਉਹ ਬੰਦਾ ਕਹਿੰਦਾ ਤੂੰ ਜੋ ਮਰਜ਼ੀ ਕੁਛ ਕਰੀ ਚੱਲ, ਅਸੀਂ ਪੁਲਿਸਾਂ ਨੂੰ ਪੈਸੇ ਦੇ ਦਿੰਨੇ ਆ ਤੇ ਕਹਿੰਦਾ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ।
ਹੂੰ ਹੂੰ ਨਾਮ ਕੀ ਹੈ ਮੁੰਡੇ ਦਾ?
ਮੁੰਡੇ ਦਾ ਨਾਮ ਹੈਗਾ ਦੀਪਕ ਤੇ ਮਾਂ ਇਹਦੀ ਮਾਂ ਹੈਗੀ, ਸਾਰਾ ਕੰਮ ਇਹਦੀ ਮਾਂ ਕਰਾਉਂਦੀ ਹੈਗੀ ਆ। ਉਹ ਆਂਹਦੀ ਹੈਗੀ ਆ ਮੇਰੇ ਮੁੰਡੇ ਨੂੰ, ਕਹਿੰਦੀ ਹੁਣ ਹੱਥ ਲਗਾ ਕੇ ਦਿਖਾਇਓ, ਕਹਿੰਦੀ ਤੁਹਾਡੇ ਐਂ ਕਰ ਦੂੰਗੀ, ਫਲਾਣੇ ਕਰ ਦੂੰਗੀ। ਹੈਂ, ਅਸੀਂ ਕਿਹਾ ਵੀ ਹੁਣ ਮੁੰਡੇ ਨੂੰ, ਅਸੀਂ ਮੁੰਡੇ ਨੂੰ ਹੁਣ ਤੇਰੇ ਨੂੰ ਸਵਾਰ ਕੇ ਛਿੱਤਣਾ। ਠੀਕ ਹੈ ਜੀ। ਹੈਂ, ਫੇਰ ਜੀ ਤੜਕੇ ਹੁਣ ਤੁਸੀਂ ਮੈਨੂੰ ਗੱਲ ਦੱਸੋ, ਹੁਣ ਆਹ ਤੁਸੀਂ ਇਹਦੀ ਆਹ ਤਾਂ ਦੇਖੋ ਇੱਥੇ। ਅਸੀਂ ਇੱਥੇ ਬੈਠੇ ਆ, ਰਿਸ਼ਤੇਦਾਰ ਆਏ ਆ, ਰਿਸ਼ਤੇਦਾਰ ਆਏ ਆ, ਰਿਸ਼ਤੇਦਾਰ ਆਇਆ ਤਾਂ ਤੂੰ ਇੱਥੇ ਪਾਣੀ ਸਾਡੇ ਕੋਲ ਇਹਨਾਂ ਨੂੰ ਡੋਲ੍ਹਦੀ ਆ ਸਾਹਮਣੇ। ਪਾਣੀ ਡੋਲ੍ਹ ਕੇ ਫਿਰ ਤੂੰ ਐਡੀ ਧੂਪ ਲਾਉਂਦੀ ਆ, ਧੂਪ ਲਾ ਕੇ ਫਿਰ ਤੂੰ ਦੀਵਾ ਜਗਾਉਂਦੀ ਆ, ਤੂੰ ਸਾਡਾ ਕਾਲਜਾ ਨਹੀਂ ਮਚਾਉਂਦੀ? ਕਹਿੰਦੀ ਤੁਹਾਡੇ ਜਿੰਨਾ ਚਿਰ ਮਰਦੇ ਨਹੀਂ ਨਾ, ਓਨਾ ਚਿਰ ਕਹਿੰਦੀ ਮੈਂ ਆਹ ਕੰਮ ਕਰਨਾ ਛੱਡਦੀ ਨਹੀਂ ਗੀ। ਰਾਤ ਇਹਨੇ ਇਹ ਗੱਲ ਕਹੀ ਆ। ਹੈਂ, ਮੈਂ ਫੇਰ ਵੀ ਕਹਿ ਰਹੀ ਮੁੰਡਾ ਕਹੂਗਾ ਮੰਮੀ ਐ ਕੁੱਜਾ ਹੋ ਗਿਆ ਫਲਾਣਾ। ਮੈਂ ਕਿਹਾ ਕੋਈ ਨਹੀਂ ਵੀਰੇ, ਮੈਂ ਕਿਹਾ ਚੱਲ ਉਹ ਐ ਕਰਦੀ ਆ ਵੀ ਲੜਾਈ ਤੋਂ ਡਰਦੇ। ਹੈਂ? ਤੇ ਇਹ ਜਨਾਨੀ ਆ ਨਾ ਜਿਹੜੀ, ਬਹੁਤ ਕੁੱਤੀ ਜਨਾਨੀ ਆ ਜੀ, ਕੋਈ ਬਾਹਮਣੀ ਨਹੀਂ ਹੈਗੀ, ਕੋਈ ਕੁਛ ਨਹੀਂ ਆ। ਇਹ ਹੈਗਾ ਤੇਲ ਮੰਗਣ ਵਾਲੇ ਜਿਹੜੇ ਹੁੰਦੇ ਆ ਬਾਹਰ ਕੋਤੀਏ। ਇਹ ਘਰੋਂ ਚੋਂ ਤੜਕੇ 6 ਵਜੇ ਜਾਂਦੀ ਹੈ, 9 ਵਜੇ ਲਿਆ ਝੋਲਾ ਭਰ ਲਿਆਉਂਦੀ ਹੈ, ਮੇਰਾ ਮੁੰਡਾ ਕੰਮ ਨਹੀਂ ਕਰਤਾ, ਮੇਰਾ ਐਸੇ ਨਹੀਂ ਕਰਤਾ ਫਲਾਨਾ, ਲੋਕਾਂ ਕੋਲ ਮੰਗ ਕੇ ਲਿਆਉਂਦੀ ਹੈ। ਉਹ ਤੋਂ ਬਾਅਦ ਆ ਕੇ ਫੇਰ ਆਹ ਟੂਣਾ ਪਟੂਣਾ ਕਰਕੇ ਫੇਰ ਜਾ ਵੜਦੀ, ਪੂਰਾ ਦਿਨ ਫਿਰਦੀ ਹੈ। ਪੂਰਾ ਦਿਨ ਫਿਰਦੀ ਆ ਮੰਡੀ ਦੇ ਵਿੱਚ।
ਇਹਦੀਆਂ ਦਰਖਾਸਤਾਂ ਤੁਸੀਂ ਦਿੱਤੀਆਂ ਪਹਿਲਾਂ?
ਹਾਂਜੀ।
ਕਿੰਨੀਆਂ?
ਮੇਰੀਆਂ ਘੱਟੋ ਘੱਟ ਇਹਦੇ ਕੋਲ 20 ਦਰਖਾਸਤਾਂ ਹੈਗੀਆਂ ਉੱਥੇ। ਆਹ ਦਰਖਾਸਤਾਂ ਦੇਖੋ, ਆਹ ਮੇਰਾ
ਸਹੀ ਦੱਸਿਓ ਕਿੰਨੀਆਂ ਦਰਖਾਸਤਾਂ?
ਸਾਡੀਆਂ ਬਹੁਤ ਦਰਖਾਸਤਾਂ ਉੱਥੇ ਖੋਲ੍ਹ ਕੇ ਦੇਖੇ ਨਾ ਕੰਪਨੀ ਬਹੁਤ। ਆਹ ਦੇਖੋ ਇੱਕ ਤਾਂ। ਆਹ ਹੈਗੀ ਹੈ ਜੀ।
ਵੀ ਜੇ ਥਾਣੇ ਵਾਲੇ ਖੋਲ੍ਹ ਕੇ ਦੇਖਣ ਤਾਂ ਹੀ।
ਪੁਲਿਸ ਵਾਲੇ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਜੀ।
ਤੁਹਾਡਾ ਪਹਿਲਾਂ ਕਾਫੀ ਵਾਰੀ ਰਾਜੀਨਾਮਾ ਹੋ ਗਿਆ?
ਬਹੁਤ ਵਾਰੀ ਹੋ ਗਿਆ ਜੀ।
ਰਾਜੀਨਾਮੇ ਦੇ ਵਿੱਚ ਕੋਈ ਸ਼ਰਤਾਂ ਲਿਖੀਆਂ ਜਾਂਦੀਆਂ ਵੀ ਨਹੀਂ?
ਹਾਂਜੀ ਹਾਂਜੀ, ਹੁਣ ਸਾਡੀ ਸ਼ਰਤ ਆਹ ਲਿਖੀ ਗਈ ਸੀਗੀ, ਇਸ ਰਾਜੀਨਾਮੇ 'ਚ ਹੋਊਗੀ ਮੈਨੂੰ ਲੱਗਦਾ। ਉੱਥੇ ਆਪਣੇ ਉਹ ਸੀਗੇ ਪੁਲਿਸ ਵਾਲੇ, ਉਹ ਵਿਚਾਰਾ ਨੇ ਬਹੁਤ ਸਾਰੀ ਮਦਦ ਕੀਤੀ ਐਵੇਂ ਕਹਿ ਦਈਏ। ਉਹ ਕਹਿੰਦਾ ਜੇ ਤੁਹਾਨੂੰ ਹੁਣ ਇਹ ਕੁਛ ਕਵੇ ਕਰੇ ਤੇ ਇਹਨੂੰ ਨਾ ਵੀਡੀਓ ਬਣਾ ਕੇ ਤੇ ਸਾਨੂੰ ਕਹਿੰਦਾ ਵੀ ਸਾਡੇ ਕੋਲੇ ਭੇਜ ਦਿਓ। ਅਸੀਂ ਵੀਡੀਓ ਸਾਰੀਆਂ ਬਣਾ ਰੱਖੀਆਂ, ਸਾਡੇ ਕੋਲ ਸਾਰੇ ਸਬੂਤ ਆ, ਸਾਰਾ ਕੁਛ ਹੈ। ਅਸੀਂ ਆਖਿਆ ਕੱਲ੍ਹ ਨੂੰ ਇਹਨੂੰ ਕੋਈ ਬਾਹਰ ਕੁੱਟੇ ਮਾਰੇ ਕੋਈ ਕਰੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਨਾਲੇ ਇਹ ਬੰਦਾ ਰੋਜ਼ ਕੁੱਟ ਖਾ ਕੇ ਆਉਂਦਾ।
ਇਹ ਰਾਤ ਦੀ 12, 12:30 ਵਜੇ ਦੀ ਗੱਲ ਹੈ, ਜਦੋਂ ਥੋੜ੍ਹਾ ਜਿਹਾ, ਅੱਜ ਕੱਲ੍ਹ ਸਾਰੇ ਲੇਟ ਹੀ ਪੈਂਦੇ ਆ ਜੀ, ਥੋੜ੍ਹੀ ਜਿਹੀ ਅੱਖ ਲੱਗੀ ਸੀ ਬਸ, ਉਸ ਤੋਂ ਸ਼ੋਰ ਸੁਣਿਆ। ਸ਼ੋਰ ਸੁਣਨ ਤੋਂ ਬਾਅਦ ਜਦੋਂ ਛੱਤ ਤੇ ਜਾ ਕੇ ਦੇਖਿਆ ਤੇ ਜਿਵੇਂ ਦੱਸਿਆ ਆਂਟੀ ਜੀ ਨੇ, ਬਸ ਬੁਰੇ ਹਾਲ, ਬੌਂਕੇ ਦਿਹਾੜੇ ਦਾਰੂ ਪੀ ਲਈ, ਕਦੇ ਇੱਟਾਂ ਚਲਾ ਰਿਹਾ, ਕਦੇ ਗਮਲੇ ਸਿੱਟ ਰਿਹਾ। ਇਹ ਪ੍ਰਸ਼ਾਸਨ ਨੂੰ ਇਹ ਜਿਹੜੀਆਂ ਦਰਖਾਸਤਾਂ ਦਿੱਤੀਆਂ, ਦਰਖਾਸਤਾਂ ਦੇਣ ਦਾ ਕੋਈ ਫਾਇਦਾ ਤਾਂ ਹੋਇਆ ਨਹੀਂ ਸਾਨੂੰ ਹੁਣ ਤੱਕ। ਤੇ ਸਾਡੀ ਇਹੀ ਅਪੀਲ ਹੈ ਵੀ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਕੀਤਾ ਜਾਵੇ ਕਾਇਮ, ਇਹ ਜਿਹੜੀਆਂ ਦਰਖਾਸਤਾਂ ਸਾਡੀਆਂ ਸੁਣਵਾਈ ਹੋਵੇ ਚੰਗੀ ਤਰ੍ਹਾਂ।
ਕਿਵੇਂ ਲੜਾਈ ਕਿੰਨੇ ਚਿਰ ਦੀ ਚੱਲਦੀ ਇਹਨਾਂ ਦੀ?
ਲੜਾਈ ਤਾਂ ਇਹਨਾਂ ਦੀ ਜੀ ਬਹੁਤ ਚਿਰ ਦੀ ਚੱਲਦੀ ਹੈ ਜੀ। ਇਹੀ ਨਹੀਂ ਬਸ ਸੂਤ ਆਉਂਦਾ ਜੀ।
ਸਾਡੀ ਕੋਈ ਗਲੀ ਚ ਇੰਨਾ
ਦਸਾ ਰੌਲਾ ਕੀ ਆ, ਹੁਣ ਮੁੰਡਾ ਲੱਕੜ ਦਾ ਕੰਮ ਕਰਦਾ ਮੇਰੀ ਮਾਸੀ ਦਾ। ਠੀਕ ਹੈ ਜੀ। ਉਹਨੇ ਦਾ ਸਵੇਰੇ 9 8:15 ਵਾਲੀ ਗੱਡੀ ਜਾ ਵੜਨਾ ਤੇ ਸ਼ਾਮ ਨੂੰ 8:45 ਵਜੇ ਆਉਂਦਾ ਜੀ ਉਹ। ਸ਼ਾਮ ਨੂੰ 8:45 ਵਾਲੀ ਤਾਂ ਆਉਂਦਾ। ਠੀਕ ਹੈ ਜੀ। ਉਹ ਆ ਕੇ ਉਹਦਾ ਅੰਦਰ ਬੱਚਿਆਂ ਨੂੰ ਰੋਟੀ ਪਾਣੀ ਖਾਧਾ, ਇਹ ਤਾਂ ਅੰਦਰ ਹੀ ਹੁੰਦੇ ਆ ਜੀ।
ਅੰਦਰ ਰੋਟੀ ਪਾਣੀ ਖਾਧਾ ਪੀਤਾ, ਉਹਦਾ ਪੈ ਗਏ, ਕੋਈ
ਸ਼ਰਾਰਤਾਂ ਦੇ ਬਸ ਇਹੀ ਕਰਦਾ ਬੰਦਾ।
ਕਿੰਨੇ ਵਾਰੀ ਲੜਾਈ ਹੋਈ ਹੈ ਪਹਿਲਾਂ?
ਲੜਾਈ ਜੀ ਮੈਂ ਘੱਟੋ ਘੱਟ ਸਾਨੂੰ ਲੱਗਦੀ 15 ਵਾਰੀ ਹੋ ਗਈ ਸਾਡੀ, 15-20 ਵਾਰੀ ਹੋ ਗਈ ਲੜਾਈ।
ਕੋਈ ਸੱਟ ਪੇਟ ਵੀ ਵੱਜੀ ਹੈ ਤੁਹਾਡੇ?
ਸੱਟ ਫੇਟ ਸਾਡੇ ਪਹਿਲਾਂ ਵੱਜੀ ਸੀ ਮੇਰੇ, ਜਦੋਂ ਇੱਕ ਵਾਰੀ ਇਹਨੇ ਗੰਡਾਸੀ ਚੱਕੀ ਆ ਉਦੋਂ ਚ ਵੱਜੀ ਆ। ਆਹ ਇੱਥੇ ਘੋਟਾ ਪਿਆ ਹੁਣ ਮੇਰੇ, ਉਹਦਾ ਢੂਈ ਚ ਘੋਟਾ ਮਾਰਿਆ ਜਿੱਦਣ ਜਿੱਦਣ ਉਹਦਾ ਸੀ ਇਹਨੂੰ ਇਹਦੇ ਲਾਈਆਂ ਵੀ ਆ ਸਾਡੇ ਮੇਰੇ ਮੁੰਡੇ ਨੇ। ਜਦੋਂ ਇਹ ਸਾਨੂੰ ਇੱਥੇ ਮੈਂ ਸਾਗ ਬਣਾਈ ਜਾਂਦੀ ਆ, ਸਾਗ ਬਣਾ ਉੱਤੇ ਖੜ ਕੇ ਐਂ ਕਹਿੰਦਾ ਹੈ ਵੀ ਬੰਦਾ ਤੇਰਾ ਹੈ ਨਹੀਂ, ਤੁਹਾਨੂੰ ਕਿਸੇ ਡਰ ਨਹੀਂ। ਸਾਨੂੰ ਤਾਂ ਸਾਡੇ ਪੁੱਤ ਦਾ ਡਰ ਆ, ਡਰ ਤੇਰੀ ਮਾਂ ਨੂੰ ਹੈ ਨਹੀਂ ਜਿਹੜੀ ਤੜਕੋ ਤੋਂ ਨਿਕਲ ਕੇ ਰਾਤ ਤੱਕ ਵੜਦੀ ਨਹੀਂਗੀ। ਸਾਨੂੰ ਤਾਂ ਤੇ ਮੁੜ ਕੇ ਬੋਲੀ ਗਿਆ, ਬੋਲੀ ਗਿਆ, ਬਹੁਤ ਸਾਡੀ ਆ ਉੱਤੇ ਖੜੀ, ਕਹਿੰਦਾ ਉੱਤੇ ਹੋਰ ਬਹਿ ਜਾਂਦੀ ਹੈਗੀਆਂ ਚੁਗਲੀਆਂ ਕਰਨ। ਹੈ ਇਹ ਕਿਸੇ ਕਿਹਦੀ ਚੁਗਲੀਆਂ ਕਰਦੀ ਆ? ਜਦੋਂ ਇਹਦੇ ਕੋਲੇ ਬਹਿੰਦੇ ਹੁੰਦੇ ਸੀ, ਜਦੋਂ ਤੁਹਾਨੂੰ ਇਹ ਚੰਗੀ ਲੱਗਦੀ ਸੀ ਹੈ? ਕਦੇ ਕੁਛ ਬੋਲਦਾ, ਕਦੇ ਕੁਛ। ਫਿਰ ਜਦੋਂ ਬੋਲੀ ਨਾ ਮੈਂ ਤੇ ਇਹਦਾ ਕੱਪੜੇ ਵਾਲੇ ਆ ਗਿਆ, ਕਹਿੰਦਾ ਕਫਨ ਲਿਆਓ, ਕਹਿੰਦਾ ਕਫਨ ਵੀ ਚਾਹੀਦਾ ਆਪਾਂ ਨੂੰ ਕਹਿੰਦਾ। ਜਦੋਂ ਐ ਗੱਲ ਕਹੀ ਤੇ ਮੈਂ ਸਾਡਾ ਮੁੰਡਾ ਬੋਲ ਪਿਆ, ਬੋਲ ਪਿਆ ਤੇ ਉਹਨੇ ਬਈ ਡੰਡਾ ਚੱਕ ਲਿਆ, ਝੂਠ ਨਹੀਂ ਮਾਰਦੇ, ਲਾਈਆਂ ਵੀ ਇਹਦੇ ਲਾਈਆਂ ਹੈਗੀਆਂ ਤੇ ਮੇਰੇ ਨਾਲ ਹਾਂ, ਉਸ ਤੋਂ ਬਾਅਦ ਫਿਰ ਅਸੀਂ ਥਾਣੇ ਗਏ ਆ।
ਹੈ ਕੁੱਟ ਖਾਣ ਵਾਲਾ ਹੀ ਹੈ ਜੀ ਇਹ।
ਥਾਣੇ ਜਾ ਕੇ ਸਾਡੇ ਨਾਲ ਦੋ ਐਮਸੀ ਗਏ ਆ, ਇੱਕ ਗਰੀਬ ਦਾਸ ਗਿਆ, ਇੱਕ ਉਹਦਾ ਨਾਮ ਹੈਗਾ ਉਧਰ, ਕੀ ਨਾਮ ਉਹਦਾ, ਮੁਕਤਸਰ ਰੋਡ ਤੇ ਖੁਸ਼ੀ ਰਾਮ।
ਖੁਸ਼ੀ ਰਾਮ।
ਉਹ ਦੋਨੇ ਜਣੇ ਗਏ ਆ। ਉਹਨੇ ਪੁਲਿਸ ਵਾਲੇ ਫਿਰ ਜਾ ਕੇ ਇਹਨੇ ਸਾਡੇ ਤੇ ਦਰਖਾਸਤ ਦਿੱਤੀ। ਅਸੀਂ ਗਏ, ਉਹਨੇ ਗੱਲਬਾਤ ਸੁਣੀ, ਸਾਰਾ ਕੁਝ ਸੁਣਿਆ ਉਹਨੇ। ਜਦੋਂ ਅਸੀਂ ਆਹ ਸਾਰੀਆਂ ਦਿਖਾਈਆਂ ਵੀਡੀਓ ਦਿਖਾ ਕੇ ਤੇ ਉਹਨੇ ਗੱਲ ਕਹੀ, ਕਹਿੰਦਾ ਬੇਬੇ ਤੂੰ ਆਦੇ ਮੁੰਡੇ ਨੂੰ ਸਮਝਾ, ਹੈ ਮੁੰਡੇ ਨੂੰ ਸਮਝਾ, ਤੇਰਾ ਮੁੰਡਾ ਆਖ ਮੇਰਾ ਮੁੰਡਾ ਚੋਰੀ ਕਰਕੇ ਪੈਸੇ ਇਹਨਾਂ ਨੂੰ ਦਿੱਤਾ। ਉਹ ਨਾਲ ਦੀ ਨਾਲ ਕਹਿੰਦੇ ਖਬਰਦਾਰ ਆ ਜੇ ਇਸ ਮੁੰਡੇ ਦਾ ਨਾਂ ਲਿਆ ਤਾਂ। ਉਸ ਮੁੰਡੇ ਗਲੀ ਦੇ ਇੰਨੇ ਚੰਗੇ ਆ, ਕੋਈ ਮੁੰਡਿਆਂ ਨੂੰ ਉਹਨਾਂ ਨੂੰ ਕਹਿ ਨਹੀਂ ਸਕਦਾ। ਤੇਰਾ ਮੁੰਡਾ ਹਰੇਕ ਕੋਲੋਂ ਕਹਿੰਦਾ ਜਾ ਕੇ ਛਿੱਤਰ ਖਾ ਕੇ ਆਉਂਦਾ, ਉਹ ਸਾਨੂੰ ਵੀ ਐਮਸੀਆਂ ਨੂੰ ਗੰਦ ਬੋਲਦਾ ਹੈਗਾ ਹੈ। ਫਿਰ ਨਾਲ ਦੀ ਨਾਲ ਬਦਲ ਗਈ, ਕਹਿੰਦੀ ਨਹੀਂ ਉਸ ਪੈਸੇ ਤੋਂ ਨਾ ਸਾਰੇ ਜਾ ਕੇ ਸਾਸਰੇ ਵਾਲੇ ਨੂੰ ਦੇ ਆਇਆ ਆਪਦੇ।
ਤੁਹਾਡੇ ਬੱਚੇ ਕਿੰਨੇ ਆ?
ਮੇਰੇ ਤਾਂ ਜੀ ਇੱਥੇ ਤਾਂ ਮੁੰਡਾ ਹੀ ਆ, ਕੁੜੀਆਂ ਵਿਆਹ ਰੱਖੀਆਂ ਜੀ।
ਇੱਕ ਬੇਟਾ ਹੀ ਹੈ ਤੁਹਾਡੇ?
ਹਾਂਜੀ।
ਜੀ।
ਹਾਂਜੀ, ਇੱਕ ਕੁੜੀ ਆ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਵੀ ਇਹ ਬੰਦਾ ਜੇ ਰਹੂਗਾ ਤਾਂ ਸਹੀ ਸਲਾਮਤ ਰਵੇ, ਨਹੀਂ ਇਸ ਬੰਦੇ ਨੂੰ ਅਸੀਂ ਗਲੀ 'ਚ ਰਹਿਣ ਨਹੀਂ ਦੇਣਾ। ਸਾਡੇ ਕੋਲ ਇਹ ਕਹਾਣੀ ਆ ਬਸ।
ਪ੍ਰਸ਼ਾਸਨ ਨੂੰ ਤੇ ਇਹੀ ਮੰਗ ਹੈ।
ਇਹਦੀ ਮਾਂ ਰਹੀ ਜਾਵੇ ਨਾ ਰਹੀ ਜਾਵੇ, ਪਰ ਇਸ ਬੰਦੇ ਨੂੰ ਰਹਿਣ ਇੱਕ ਸਾਡੇ ਹਾਂ ਇੱਕ ਸਾਨੂੰ ਇਹ ਹੈਗਾ ਵੀ ਇਹਨੂੰ ਐ ਪੁੱਛੋ ਵੀ ਤੂੰ ਆਹ ਚਾਰ ਦੀਵਾਰੀ ਕਦੋਂ ਕਰੇਗਾ ਤੇ ਜਿਹੜੇ ਆਹ ਗਮਲੇ ਗੁਮਲੇ ਹੈਗੇ ਆ ਵੀ ਇਹ ਆਪਦੇ ਕਦੋਂ ਚੱਕੇਗਾ।
ਵੀ ਆਪਦੇ ਢਾਈ।
ਤੇ ਮੇਰੇ ਹਾਂਜੀ
2.5 ਫੁੱਟ ਦੀ ਚਾਰ ਦੀਵਾਰੀ ਕਰ ਲਈ ਜੀ।
ਬਹੂ ਹੈਗੀ ਇਹਨਾਂ ਦੀ, ਬਹੂ ਹੈਗੀ ਆ। ਐਸੀ ਬਗਾਨੀ ਧੀ ਨੂੰ ਕਿਉਂ ਕਹੀਏ?
ਨਾ ਇਹਨਾਂ ਦਾ ਇੱਧਰ ਡਿੱਗੇ ਕੁਝ ਨਾ ਉਹ ਕਰੇ।
ਬਹੂ ਨਹੀਂ ਬੋਲਦੀ ਹੈਗੀ ਕੁਛ ਵੀ, ਨਾ ਚੰਗੀ ਮਾੜੀ। ਜਦੋਂ ਉਹਨੂੰ ਕੁੱਟਦਾ ਮਾਰਦਾ ਹੈਗਾ, ਉਹ ਕੀ ਕਵੇ? ਉਹ ਕਹਿੰਦੀ ਮੈਂ ਕੀ ਕਵਾਂ?
ਉਹ ਤਾਂ ਮਰੀ ਪਈ, ਉਹਨੂੰ ਕੀ
ਉਹਨੂੰ ਨਹੀਂ ਕਹਿੰਦੇ ਅਸੀਂ, ਬਗਾਨੀ ਧੀ ਨੂੰ ਨਹੀਂ ਕਹਿੰਦੇ ਗੇ। ਇਹ ਮਾਂ ਪੁੱਤ ਨੇ ਦੋਨੇ ਬਹੁਤ ਗੰਦੇ ਹੈਗੇ ਆ ਜੀ। ਕਦੇ ਵੀ ਇਹਨਾਂ ਵਰਗੇ ਕਿਸੇ ਦੁਨੀਆ ਤੇ, ਸਾਰੀ ਮੰਡੀ ਇਹਨੇ ਕਰ ਰੱਖੀ ਆ ਗੰਦੀ। ਉਹ ਦੋਤੀ ਨੂੰ ਲੈ ਕੇ ਤੁਰਦੀ ਫਿਰਦੀ ਰਹਿੰਦੀ ਹੈਗੀ ਆ।
ਇਹ ਜਿੱਥੇ ਖੜ ਜਾਂਦਾ ਰਾਤ ਨੂੰ ਆਂਡੇ ਵਾਲੀ ਰੇਹੜੀ ਤੇ, ਬੱਸ ਸਟੈਂਡ ਖੜ ਗਿਆ, ਉੱਥੇ ਪੈਗ ਲਾ ਲਿਆ, ਪੈਸੇ ਨੀ ਅਗਲੇ ਨੂੰ 10 ਰੁਪਏ ਨਹੀਂ ਦੇਣੇਗੇ।
ਉਹ ਦੋਤੀ ਇਹਨੂੰ ਐਂ ਪੁੱਛੋ। ਨਹੀਂ।
ਗਲਾਸ ਦੇ।
ਦੋਤੀ ਨੂੰ ਐ ਪੁੱਛੋ, ਇਹਨੂੰ ਐ ਪੁੱਛੋ, ਤੂੰ ਦੋਤੀ ਕਿਹੜੇ ਕਾਰਨ ਰੱਖੀ ਹੋਈ ਆ? ਆਦੀ ਦੋਤੀ ਨੂੰ ਐ ਰੱਖੀ ਹੋਈ ਆ ਵੀ ਰਾਤ ਬਰਾਤ ਇਹ ਪੀ ਕੇ ਮੇਰਾ ਗਲ ਨਾ ਘੁੱਟ ਦੇ। ਆਪਦੇ ਕੋਲੇ ਦੋਤੀ ਰੱਖੀ ਹੋਈ ਆ ਨੇ, ਇਹਨੇ ਦੋਤੀ ਰੱਖੀ ਹੋਈ ਆ ਇਹਨੂੰ ਆ ਡਰਦੀ ਮਾਰੀ ਨੇ। ਤੇ ਦੁਨੀਆ ਨੂੰ ਐ ਕਹਿੰਦੀ ਹੈਗੀ ਆ ਵੀ ਤੁਸੀਂ ਕਹਾ ਮੇਰੇ ਤਾਂ ਦੇਖੀ ਮੁੰਡੇ ਨੂੰ ਐਸੇ ਕਰੇ, ਫਲਾਣਾ ਕਰੋ, ਵੀ ਗੰਦੀਆਂ ਗਾਲਾਂ ਕੌਣ ਸੁਣੂਗਾ?
ਜੀ।
ਹੈ ਇੰਨਾ ਗੰਦ ਵੜਦੇ ਹੈਗੇ ਇੰਨਾ ਕੁ, ਤੇ ਮਾਂ ਇੰਨਾ ਕੁਝ ਬੋਲਦੀ ਆ, ਪੁਲਿਸਾਂ ਨੇ ਉਹਦਾ ਇੰਨਾ ਹੀ ਹਾਲਾ ਉਦੋਂ ਬਣਾ ਕੇ।